ਜਿਹੜੀ ਦੇਸ਼ ਦੀ ਨਿਆਂਪਾਲਿਕਾ ਹੈ ਜਾਂ ਕਾਰਜਪਾਲਿਕਾ ਹੈ, ਉਹ ਪੂਰੀ ਤਰ੍ਹਾਂ ਸੈਂਟਰ ਸਰਕਾਰ ਨੇ ਆਪਣਾ ਮੋਹਰਾ ਬਣਾ ਕੇ ਉਹਨਾਂ ਨੂੰ ਚਲਾ ਰਹੀ ਹੈ। ਕੇਜਰੀਵਾਲ ਨੂੰ ਚੱਕਣ ਦੀ ਗੱਲ ਹੋਵੇ ਜਾਂ ਸਿਸੋਦੀਏ ਸਾਹਿਬ ਨੂੰ ਚੱਕਣ ਦੀ ਗੱਲ ਹੋਵੇ, ਉਹਨਾਂ ਦੇ ਖਿਲਾਫ ਅੱਜ ਤੱਕ ਕੋਈ ਚਲਾਨ ਨਹੀਂ ਪੇਸ਼ ਹੋਇਆ। ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਨੇ ਮੋਦੀ ਸਰਕਾਰ ਦੀਆਂ, ਇਹ ਆਉਣ ਵਾਲੇ ਸਮੇਂ 'ਚ ਆਪਾਂ ਜਦੋਂ 6 ਮਹੀਨੇ ਤੱਕ ਦੁਬਾਰਾ ਬੈਠਾਂਗੇ, ਉਦੋਂ ਤੱਕ ਇਹ ਸਾਰੇ ਕੇਸ ਵੀ ਖਾਰਜ ਹੋ ਚੁੱਕੇ ਹੋਣਗੇ ਤੇ ਅਰਵਿੰਦ ਕੇਜਰੀਵਾਲ ਜੀ ਵੀ ਬਾਹਰ ਆ ਚੁੱਕੇ ਹੋਣਗੇ।
ਕਾਰਨ ਕੀ ਆ ਕਿ ਲਗਾਤਾਰ ਇਹ ਮਾਮਲੇ ਆਮ ਆਦਮੀ ਪਾਰਟੀ ਦੇ ਨੇਤਾਵਾਂ 'ਤੇ ਕੀਤੇ ਜਾ ਰਹੇ ਨੇ?
ਆਹ ਦੇਖੋ, ਜਿਹੜੀ ਚੀਜ਼ ਤੋਂ ਤੁਹਾਨੂੰ ਖਤਰਾ ਹੁੰਦਾ, ਤੁਸੀਂ ਉਸ ਚੀਜ਼ ਵੱਲ ਵੱਧ ਨਿਗਰਾਨੀ ਰੱਖਦੇ ਹੋ। ਸੋ ਜਿੱਥੇ ਤੱਕ ਮੈਨੂੰ ਲੱਗਦਾ ਇਹਦਾ ਮਤਲਬ ਆ ਕਿ ਮੋਦੀ ਸਰਕਾਰ ਨੂੰ, BJP ਸਰਕਾਰ ਨੂੰ ਸਭ ਤੋਂ ਵੱਧ ਖਤਰਾ ਆਮ ਆਦਮੀ ਪਾਰਟੀ ਤੋਂ ਆ।
ਅਕਾਲੀ ਦਲ ਦੀ ਦੇ ਵਿੱਚ ਬਗਾਵਤ ਨੂੰ ਜਿਹੜੀਆਂ ਬਗਾਵਤ ਦੀਆਂ ਸੁਣੀਆਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ? ਚੰਦੂਮਾਜਰਾ ਗਰੁੱਪ ਹੋ ਗਿਆ ਇੱਕ ਸਾਈਡ 'ਤੇ।
ਦੇਖੋ, ਰਾਜਨੀਤਿਕ ਲਾਲਸਾਵਾਂ ਨੇ ਸਾਡੇ ਲੀਡਰਾਂ ਨੂੰ ਬਹੁਤ ਛੋਟਾ ਕਰਤਾ। ਅੱਜ ਤੋਂ ਪਹਿਲਾਂ ਲੀਡਰਾਂ ਦਾ ਨਾਮ ਲੋਕ ਬਹੁਤ ਇੱਜ਼ਤ ਨਾਲ, ਮਾਣ ਨਾਲ, ਪਿਆਰ ਨਾਲ, ਸਤਿਕਾਰ ਨਾਲ ਲੈਂਦੇ ਸੀ। ਅੱਜ ਕੱਲ੍ਹ ਲੀਡਰਾਂ ਦੇ ਨਾਮ ਨਾਲ ਲੋਟੂ, ਚੋਰ, ਠੱਗ, ਇਹੋ ਜਿਹੇ ਸ਼ਬਦ ਲੋਕ ਵਰਤਣ ਲੱਗ ਗਏ।
ਵਰਤਣ ਲੱਗ ਗਏ।
ਅਤੇ ਲੋਕਾਂ ਦੇ ਮਨਾਂ 'ਚੋਂ ਜਿਹੜੀਆਂ ਇਹ ਚੀਜ਼ਾਂ ਬੈਠੀਆਂ ਹੋਈਆਂ ਨੇ, ਉਹ ਵਹਿਮ ਭਰਮ ਵੀ ਇਹ ਤਾਂ ਸਿਰਫ ਲੁੱਟਣ ਆਉਂਦੇ ਨੇ, ਇਹਨਾਂ ਨੇ ਤਾਂ ਪੰਜਾਬ ਦਾ ਕੋਈ ਭਲਾ ਨਹੀਂ ਕਰਨਾ, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਅਸੀਂ ਦੂਰ ਕਰਾਂਗੇ। ਅਤੇ ਰਹੀ ਗੱਲ ਅਕਾਲੀ ਦਲ ਦੀ, ਗੱਲ ਉਹੀ ਆ ਕਿ ਜਦੋਂ ਤਾਂ ਮੰਤਰੀ ਦੀਆਂ ਕੁਰਸੀਆਂ ਸੀਗੀਆਂ, ਜਦੋਂ ਤਾਂ ਗਨਮੈਨ, ਪੁਲਿਸ ਸਾਰਾ ਤਾਮਜਾਮ ਲੈ ਕੇ ਚੱਲਦੇ ਸੀਗੇ, ਉਦੋਂ ਸੁਖਬੀਰ ਬਾਦਲ ਚੰਗਾ ਸੀਗਾ। ਹੁਣ ਜਦੋਂ ਸੁਖਬੀਰ ਬਾਦਲ ਤੋਂ ਸਰਕਾਰ ਦੁਬਾਰਾ ਬਣਾ ਨਹੀਂ ਹੋਈ, ਦੋ ਟਰਮਾਂ 'ਚ ਲਗਾਤਾਰ ਹਾਰ ਹੋ ਗਈ, ਤਾਂ ਸਾਰਾ ਜਿਹੜਾ ਕੋੜਮਾ ਇਕੱਠਾ ਹੋ ਕੇ ਸੁਖਬੀਰ ਬਾਦਲ ਦੇ ਗਲ 'ਚ ਜੁੱਤੀਆਂ ਦਾ ਹਾਰ ਪਾਉਣ ਤੁਰ ਪਿਆ। ਅਮਾਨਤੁੱਲਾ ਖਾਨ ਜੀ ਨੂੰ ਇਹਨਾਂ ਨੇ 2 ਮਹੀਨੇ ਪਹਿਲਾਂ ਵੀ ਅਰੈਸਟ ਕਰਿਆ ਸੀਗਾ। ਗੱਲ ਸੀਗੀ ਕੋਈ 10-20 ਹਜ਼ਾਰ ਦੇ ਲੈਣ ਦੇਣ ਦੀ, ਤਾਂ ਪੁਲਿਸ ਸਟੇਸ਼ਨ ਬੁਲਾ ਕੇ 2 ਘੰਟੇ ਪੁੱਛਗਿੱਛ ਕਰਕੇ ਉਹਨਾਂ 'ਤੇ ਮਨੀ ਲਾਂਡਰਿੰਗ ਐਕਟ ਲਾ ਕੇ ਪਰਚਾ ਕਰਤਾ। ਪੰਜਾਬ ਦੇ ਲੋਕ ਜਾਗਰੂਕ ਹੋ ਗਏ, ਦਿੱਲੀ ਦੇ ਲੋਕ ਜਾਗਰੂਕ ਹੋ ਗਏ। ਆਉਣ ਵਾਲੇ ਦਿਨਾਂ 'ਚ ਹਰਿਆਣੇ 'ਚ ਇਲੈਕਸ਼ਨਾਂ ਹੋ ਰਹੀਆਂ, ਤੁਸੀਂ ਦੇਖਿਓ ਉੱਥੇ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਕਿੰਨੀ ਦੁੱਖ ਦੀ ਗੱਲ ਆ ਕਿ ਉਹ ਪਾਰਟੀ ਜਿਹੜੀ 100 ਸਾਲ ਪੁਰਾਣੀ ਆ, ਖੇਤਰੀ ਪਾਰਟੀ ਪੰਜਾਬ ਦੀ, ਜਿਹਦੇ ਮੋਢਿਆਂ 'ਤੇ ਵਜ਼ਨ ਆ ਪੰਜਾਬ ਦੀ ਸਿੱਖੀ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਨੌਜਵਾਨ ਦਾ, ਉਹ ਪਾਰਟੀ ਅੱਜ ਆਪ ਰੁਲੀ ਫਿਰਦੀ ਹੈ।
ਖੇਤਰੀ ਪਾਰਟੀ, ਨਸ਼ੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਨੇ, ਓਵਰਡੋਜ਼ ਨਾਲ ਮਰ ਰਹੇ ਨੇ। ਪਿਛਲੇ ਦਿਨ ਇੱਕ ਇੱਥੇ ਪਿੰਡ ਪਿੰਡਾ ਬੋਰਾਂ ਦਾ ਵੀ ਇੱਕ ਨੌਜਵਾਨ ਮਰ ਗਿਆ ਟੀਕਾ ਲਾ ਕੇ। ਕਿਵੇਂ ਦੇਖਦੇ ਹੋ?
ਦੇਖੋ, ਉਹੀ ਗੱਲ ਆ ਨਾ, ਜਿਹੜੀਆਂ ਇਹ ਲੀਹਾਂ ਪਾ ਕੇ ਚਲੇ ਗਏ, ਜਿਹੜੇ ਨੌਜਵਾਨ ਅੱਜ ਤੋਂ 5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2-2.5 ਸਾਲ ਤੋਂ, ਜਿਹੜਾ ਨੌਜਵਾਨ 5 ਸਾਲ ਤੋਂ ਨਸ਼ੇ ਕਰਦਾ ਜਾਂ ਕੋਈ 10 ਸਾਲ ਤੋਂ ਨਸ਼ੇ ਕਰਦਾ, ਉਹਨੂੰ 2 ਸਾਲ 'ਚ ਆ ਕੇ ਤੁਸੀਂ ਨਸ਼ੇ ਕਰਨ ਤੋਂ ਕਿੱਦਾਂ ਰੋਕ ਲਓਗੇ?
ਸੋ ਉਹਦੇ ਲਈ ਇੱਕ ਨੀਤੀ ਬਣੂਗੀ, ਜਿੱਦਾਂ ਮੈਂ ਦੱਸਿਆ ਕਿ ਸਾਡੀ ਖੇਡ ਨੀਤੀ ਤਿਆਰ ਆ, ਸਾਡੀ ਖੇਤੀਬਾੜੀ ਨੀਤੀ ਤਿਆਰ ਆ। ਜਿਹੜੀ ਨੌਜਵਾਨ ਪੀੜ੍ਹੀ ਸਾਡੀ ਹੁਣ ਜਵਾਨ ਹੋ ਰਹੀ ਆ, ਸਾਨੂੰ ਉਹਨਾਂ ਨੂੰ ਖੇਡਾਂ ਵੱਲ ਤੋਰਨਾ ਪਊ। ਕਿਸੇ ਟਾਈਮ ਇੱਕ ਉਮੀਦ ਹੁੰਦੀ ਸੀ ਕਿ ਜੇ ਪੰਜਾਬ ਕੀ ਨਹੀਂ ਕੋਈ ਕੌੜੀ ਅੱਖ ਕਰਕੇ ਦੇਖੂਗਾ, ਅਕਾਲੀ ਦਲ ਦੇ ਵਰਕਰ ਆਪਣੀ ਜਾਨ ਦੇਣਗੇ। ਅਕਾਲੀ ਦਲ ਨੇ ਜੇਲ੍ਹਾਂ ਵੀ ਭਰੀਆਂ, ਲੰਬੀਆਂ ਲੰਬੀਆਂ ਲੜਾਈਆਂ ਲੜੀਆਂ, ਪੰਜਾਬ ਵੀ ਸੂਬੇ ਦੀ ਗੱਲ ਹੋਵੇ ਜਾਂ ਪੰਜਾਬ ਦੀਆਂ ਲੜਾਈਆਂ ਲੜਨ ਦੀ ਗੱਲ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਚੇਅਰਮੈਨ ਮਾਰਕੀਟ ਕਮੇਟੀ ਚਰਨਾਤਲ ਦੇ ਰਛਪਿੰਦਰ ਸਿੰਘ ਰਾਜਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ, ਲਗਾਤਾਰ ਜਿਹੜਾ ਭ੍ਰਿਸ਼ਟਾਚਾਰ ਵੀ ਵੱਧ ਰਿਹਾ ਤੇ ਕਈ ਆਮ ਨੇਤਾ ਨੂੰ ਵੀ ਈਡੀ ਵੱਲੋਂ ਗ੍ਰਿਫਤਾਰ ਕੀਤਾ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਰਛਪਿੰਦਰ ਸਿੰਘ ਰਾਜਾ। ਰਾਜਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਭੱਟ ਸਾਹਿਬ ਬਹੁਤ ਬਹੁਤ ਧੰਨਵਾਦ, ਤੇ ਪੰਜਾਬ ਦੇ ਮੁੱਦਿਆਂ ਤੇ ਸਾਡੀ ਵਿਚਾਰ ਆ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾਉਣ ਲਈ ਸਾਡੇ ਤੱਕ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਜਾ ਜੀ, ਜੇਕਰ ਗੱਲ ਕਰਦੇ ਹਾਂ, ਲਗਾਤਾਰ ਭ੍ਰਿਸ਼ਟਾਚਾਰ ਵੱਧ ਰਿਹਾ। ਜਦੋਂ ਤੁਹਾਡੀ ਸਰਕਾਰ ਆਈ ਸੀ, ਬੜੇ ਦਗਮਗੇ ਮਾਰੇ ਸੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ, ਪਰ ਅੱਜ ਭ੍ਰਿਸ਼ਟਾਚਾਰ ਦੇ ਵਿੱਚ ਤੁਹਾਡੇ ਐਮਐਲਏ ਗ੍ਰਿਫਤਾਰ ਹੋਣੇ ਨੇ। ਪਹਿਲਾਂ ਕੇਜਰੀਵਾਲ ਨੂੰ ਚੱਕਿਆ, ਮਨੀਸ਼ ਸਿਸੋਦੀਆ ਨੂੰ ਚੱਕਿਆ, ਫਿਰ ਸੰਜੇ ਸਿੰਘ ਨੂੰ ਚੱਕ ਲਿਆ ਤੇ ਅੱਜ ਈਡੀ ਨੇ ਇੱਕ ਤੁਹਾਡਾ ਐਮਐਲਏ ਖਾਨ ਵੀ ਚੱਕ ਲਿਆ। ਕਿਵੇਂ ਦੇਖਦੇ ਹੋ?
ਸੋ ਦੇਖੋ, ਇਹ ਤਾਂ ਸਾਫ਼ ਤੇ ਸਪਸ਼ਟ ਆ ਕਿ ਜਿਹੜੀ ਦੇਸ਼ ਦੀ ਨਿਆਂਪਾਲਿਕਾ ਜਾਂ ਕਾਰਜਪਾਲਿਕਾ ਹੈ, ਉਹ ਪੂਰੀ ਤਰ੍ਹਾਂ ਸੈਂਟਰ ਸਰਕਾਰ ਨੇ ਆਪਣਾ ਮੋਹਰਾ ਬਣਾ ਕੇ ਉਹਨਾਂ ਨੂੰ ਚਲਾ ਰਹੀ ਆ। ਤੇ ਕੇਜਰੀਵਾਲ ਨੂੰ ਚੱਕਣ ਦੀ ਗੱਲ ਹੋਵੇ ਜਾਂ ਸਿਸੋਦੀਏ ਸਾਹਿਬ ਨੂੰ ਚੱਕਣ ਦੀ ਗੱਲ ਹੋਵੇ, ਉਹਨਾਂ ਦੇ ਖਿਲਾਫ ਅੱਜ ਤੱਕ ਕੋਈ ਚਲਾਨ ਨਹੀਂ ਪੇਸ਼ ਹੋਇਆ। ਤੇ ਜਿਹੜੀਆਂ ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨੇ ਜ਼ਮਾਨਤ ਦਿੱਤੀਆਂ, ਉਹ ਹਰ ਜ਼ਮਾਨਤ 'ਚ, ਹਰ ਆਰਡਰ 'ਚ ਤੁਸੀਂ ਇਹ ਪੜ੍ਹਿਓ, ਉਹਨਾਂ ਨੇ ਲਿਖਿਆ ਕਿ ਤੁਹਾਡੇ ਕੋਲ ਹੁਣ ਤੱਕ 1.5 ਸਾਲ 'ਚ ਕੋਈ ਸਬੂਤ ਨਹੀਂ ਪੇਸ਼ ਕਰ ਸਕੇ, ਤੁਸੀਂ ਕੋਈ ਰਿਕਵਰੀ ਨਹੀਂ ਪੇਸ਼ ਕਰ ਸਕੇ। ਸੋ ਇਹ ਸਭ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਨੇ ਮੋਦੀ ਸਰਕਾਰ ਦੀਆਂ, ਇਹ ਆਉਣ ਵਾਲੇ ਸਮੇਂ 'ਚ ਤੁਸੀਂ ਆਪਾਂ ਜਦੋਂ 6 ਮਹੀਨੇ ਤੱਕ ਦੁਬਾਰਾ ਬੈਠਾਂਗੇ, ਉਦੋਂ ਤੱਕ ਇਹ ਸਾਰੇ ਕੇਸ ਵੀ ਖਾਰਜ ਹੋ ਚੁੱਕੇ ਹੋਣਗੇ ਤੇ ਅਰਵਿੰਦ ਕੇਜਰੀਵਾਲ ਜੀ ਵੀ ਬਾਹਰ ਆ ਚੁੱਕੇ ਹੋਣਗੇ। ਤੇ ਰਹੀ ਗੱਲ ਅਮਾਨਤੁੱਲਾ ਖਾਨ ਦੀ, ਅਮਾਨਤੁੱਲਾ ਖਾਨ ਜੀ ਨੂੰ ਇਹਨਾਂ ਨੇ 2 ਮਹੀਨੇ ਪਹਿਲਾਂ ਵੀ ਅਰੈਸਟ ਕਰਿਆ ਸੀਗਾ। ਗੱਲ ਸੀਗੀ ਕੋਈ 10-20 ਹਜ਼ਾਰ ਦੇ ਲੈਣ ਦੇਣ ਦੀ, ਤਾਂ ਪੁਲਿਸ ਸਟੇਸ਼ਨ ਬੁਲਾ ਕੇ 2 ਘੰਟੇ ਪੁੱਛਗਿੱਛ ਕਰਕੇ ਉਹਨਾਂ ਤੇ ਮਨੀ ਲਾਂਡਰਿੰਗ ਐਕਟ ਲਾ ਕੇ ਪਰਚਾ ਕਰਤਾ। ਅਖੇ ਜੀ ਤੁਸੀਂ 10,000 ਰੁਪਇਆ ਕਿਸੇ ਤੋਂ ਉਧਾਰਾ ਫੜਿਆ, ਤੁਸੀਂ ਮੋੜਿਆ ਨਹੀਂ, ਤੁਹਾਡੇ ਤੇ ਮਨੀ ਲਾਂਡਰਿੰਗ ਐਕਟ ਲਾਤਾ। ਸੋ ਇੱਥੇ ਤੱਕ BJP ਦੀ ਸਰਕਾਰ ਆ ਜਿਹੜੀ ਗਿਰ ਗਈ। ਤੇ ਜਦੋਂ ਉੱਥੇ ਵਕੀਲ ਪਹੁੰਚੇ, ਵਕੀਲਾਂ ਨੇ ਜਾ ਕੇ ਗੱਲ ਕਰੀ ਵੀ ਕਿਸੇ ਤੋਂ 10,000 ਫੜਨ ਦੇ ਪਿੱਛੇ ਵੀ ਈਡੀ ਪਰਚਾ ਦਰਜ ਕਰ ਦਿੰਦੀ ਆ, ਤਾਂ 2 ਮਹੀਨੇ ਪਹਿਲਾਂ ਉਹਨਾਂ ਨੂੰ ਬਾਇੱਜ਼ਤ ਬਰੀ ਤੇ ਪਰਚਾ ਮੌਕੇ ਤੇ ਕੈਂਸਲ ਕਰਕੇ ਤੋਰਤਾ ਸੀਗਾ। ਹੁਣ ਦੁਬਾਰਾ ਫੇਰ ਕੋਈ ਨਾ ਕੋਈ ਛੋਟਾ ਮੋਟਾ ਜਿਹਾ ਪਤਾ ਨਹੀਂ ਕਿੱਥੋਂ ਇਹ ਮਨ ਘੜਤ ਦੀ ਸਟੋਰੀ ਬਣਾ ਕੇ ਕਿਸੇ ਵੀ ਬੰਦੇ ਨੂੰ ਕਿਤੋਂ ਵੀ ਚੱਕ ਲੈਂਦੇ ਨੇ, ਆਪਾਂ ਨੂੰ ਪਤਾ ਹੀ ਆ। ਸੋ ਇਹਦਾ ਆਉਣ ਵਾਲਾ ਸਮਾਂ ਦੱਸੂਗਾ ਕਿ ਕਿੰਨੇ ਕੁ ਬੰਦਿਆਂ ਨੂੰ BJP ਨੇ, ਆਮ ਆਦਮੀ ਪਾਰਟੀ ਨੇ ਇਹਨੂੰ ਭ੍ਰਿਸ਼ਟਾਚਾਰ 'ਚ ਸਜ਼ਾ ਕਰਾਈ।
ਹਜੇ ਤੱਕ ਸਜ਼ਾ ਕਿਸੇ ਨੂੰ ਨਹੀਂ ਹੋਈ, ਚਲਾਨ ਕਿਸੇ ਦਾ ਨਹੀਂ ਪੇਸ਼ ਹੋਇਆ। ਪਤਾ ਤਾਂ ਉਦੋਂ ਲੱਗੂਗਾ ਨਾ ਕਿ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਸਜ਼ਾ ਕਰਤੀ ਕੋਰਟ ਨੇ, ਭ੍ਰਿਸ਼ਟਾਚਾਰ 'ਚੋਂ ਅੰਦਰ ਚਲਾ ਗਿਆ, ਉਦੋਂ ਕਹਾਂਗੇ ਜੀ ਕਿ ਇਹ ਭ੍ਰਿਸ਼ਟਾਚਾਰ 'ਚ ਲਿਪਤ ਹੋ ਗਏ। ਉਦੋਂ ਤੱਕ ਜਦੋਂ ਤੱਕ ਇਹ ਮਨਘੜਤ ਕਹਾਣੀਆਂ ਚੱਲਦੀਆਂ ਨੇ, ਇਹ ਮੋਦੀ ਸਰਕਾਰ ਆ, ਸਾਲ ਦੋ ਸਾਲ ਬਾਅਦ ਮੋਦੀ ਸਰਕਾਰ ਦੀ ਜਗ੍ਹਾ ਕੋਈ ਹੋਰ ਸਰਕਾਰ ਆ ਜੂਗੀ, ਤਾਂ ਇਹ ਕਹਾਣੀਆਂ ਆਪਣੇ ਆਪ ਬੰਦ ਹੋ ਜਾਣਗੀਆਂ।
ਕਾਰਨ ਕੀ ਆ ਕਿ ਲਗਾਤਾਰ ਇਹ ਮਾਮਲੇ ਆਮ ਆਦਮੀ ਪਾਰਟੀ ਦੇ ਨੇਤਾਵਾਂ 'ਤੇ ਕੀਤੇ ਜਾ ਰਹੇ ਨੇ?
ਆਹ ਦੇਖੋ, ਜਿਹੜੀ ਚੀਜ਼ ਤੋਂ ਤੁਹਾਨੂੰ ਖਤਰਾ ਹੁੰਦਾ, ਤੁਸੀਂ ਉਸ ਚੀਜ਼ ਵੱਲ ਵੱਧ ਨਿਗਰਾਨੀ ਰੱਖਦੇ ਹੋ। ਸੋ ਜਿੱਥੇ ਤੱਕ ਮੈਨੂੰ ਲੱਗਦਾ ਇਹਦਾ ਮਤਲਬ ਆ ਕਿ ਮੋਦੀ ਸਰਕਾਰ ਨੂੰ, BJP ਸਰਕਾਰ ਨੂੰ ਸਭ ਤੋਂ ਵੱਧ ਖਤਰਾ ਆਮ ਆਦਮੀ ਪਾਰਟੀ ਤੋਂ ਆ, ਜਿਹੜੀ ਛੋਟੇ ਸਮੇਂ 'ਚ 10 ਸਾਲਾਂ 'ਚ ਦੋ ਸਟੇਟਾਂ 'ਚ ਸਰਕਾਰ ਬਣਾ ਕੇ ਰਾਜ ਕਰ ਰਹੀ ਆ, ਲੋਕਾਂ ਦੀ ਸੇਵਾ ਕਰ ਰਹੀ ਆ। ਲੋਕਾਂ ਨੂੰ 600 ਯੂਨਿਟ ਫ੍ਰੀ ਬਿਜਲੀ ਦੀ ਗੱਲ ਹੋਵੇ ਜਾਂ ਸ਼ਗਨ ਸਕੀਮਾਂ ਦੀ ਗੱਲ ਹੋਵੇ ਜਾਂ ਪੈਨਸ਼ਨਾਂ ਦੀ ਗੱਲ ਹੋਵੇ, ਸਕੂਲਾਂ ਦੀ ਗੱਲ ਹੋਵੇ, ਹਸਪਤਾਲਾਂ ਦੀ ਗੱਲ ਹੋਵੇ, ਜਿਹੜਾ ਰਾਜਨੀਤੀ ਦਾ ਮੂੰਹ ਮੁਹਾਂਦਰਾ ਉਹ ਬਦਲਣ ਦੀ ਕੋਸ਼ਿਸ਼ ਕਰ ਰਹੀ ਆ। ਉਹ ਚੀਜ਼ਾਂ ਇਹਨਾਂ ਪੋਲੀਟੀਕਲ ਪਾਰਟੀਆਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ। ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡੀ ਜਿਹੜੀ ਕੁਰਸੀ ਆ ਉਹ ਹਿੱਲ ਜਾਊਗੀ ਅਤੇ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਚੰਗੀ ਰਾਜਨੀਤੀ ਨੂੰ ਪਸੰਦ ਕਰਨ ਲੱਗ ਜਾਣਗੇ। ਇਸ ਲਈ ਉਹ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਜੜ੍ਹ 'ਚੋਂ ਖਤਮ ਕਰ ਦਈਏ ਅਤੇ ਜਿਹੜੀਆਂ ਸਾਡੀਆਂ ਕੁਰਸੀਆਂ ਉਹ ਸਦਾ ਲਈ ਸਲਾਮਤ ਰਹਿਣ। ਪਰ ਇਹ ਹੋਣਾ ਨਹੀਂ। ਪੰਜਾਬ ਦੇ ਲੋਕ ਜਾਗਰੂਕ ਹੋ ਗਏ, ਦਿੱਲੀ ਦੇ ਲੋਕ ਜਾਗਰੂਕ ਹੋ ਗਏ। ਆਉਣ ਵਾਲੇ ਦਿਨ 'ਚ ਹਰਿਆਣੇ 'ਚ ਇਲੈਕਸ਼ਨਾਂ ਹੋ ਰਹੀਆਂ, ਤੁਸੀਂ ਦੇਖਿਓ ਉੱਥੇ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਅਤੇ ਹੌਲੀ ਹੌਲੀ ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਹੋਣਗੀਆਂ ਅਤੇ BJP ਦੀ ਸਰਕਾਰ ਤੋਂ ਆਮ ਆਦਮੀ ਪਾਰਟੀ ਨੂੰ ਹੁਣ ਰੋਕਣਾ ਬਹੁਤ ਮੁਸ਼ਕਲ ਹੈ।
ਜੇਕਰ ਗੱਲ ਕਰੀਏ ਆਪਾਂ ਅਕਾਲੀ ਦਲ ਦੀ, ਅਕਾਲੀ ਦਲ ਦੀ ਦੇ ਵਿੱਚ ਬਗਾਵਤ ਨੂੰ ਜਿਹੜੀਆਂ ਬਗਾਵਤਾਂ ਸੁਣੀਆਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ? ਚੰਦੂ ਮਾਜਰਾ ਗਰੁੱਪ ਹੋ ਗਿਆ ਇੱਕ ਸਾਈਡ 'ਤੇ।
ਦੇਖੋ, ਰਾਜਨੀਤਿਕ ਲਾਲਸਾਵਾਂ ਨੇ ਸਾਡੇ ਲੀਡਰਾਂ ਨੂੰ ਬਹੁਤ ਛੋਟਾ ਕਰਤਾ। ਅੱਜ ਤੋਂ ਪਹਿਲਾਂ ਲੀਡਰਾਂ ਦਾ ਨਾਮ ਲੋਕ ਬਹੁਤ ਇੱਜ਼ਤ ਨਾਲ, ਮਾਣ ਨਾਲ, ਪਿਆਰ ਨਾਲ, ਸਤਿਕਾਰ ਨਾਲ ਲੈਂਦੇ ਸੀ। ਅੱਜ ਕੱਲ੍ਹ ਲੀਡਰਾਂ ਦੇ ਨਾਮ ਨਾਲ ਲੋਟੂ, ਚੋਰ, ਠੱਗ, ਇਹੋ ਜਿਹੇ ਸ਼ਬਦ ਲੋਕ ਵਰਤਣ ਲੱਗ ਗਏ। ਸੋ ਮੈਨੂੰ ਨਹੀਂ ਲੱਗਦਾ ਕਿ ਸਾਡੇ ਲੀਡਰਾਂ ਨੇ ਕੋਈ ਚੰਗੇ ਕੰਮ ਕਰੇ ਹੋਣਗੇ। ਜੇ ਚੰਗੇ ਕਰੇ ਹੁੰਦੇ ਤਾਂ ਇਹ ਪੋਜੀਸ਼ਨ ਨਾ ਬਣਦੀ ਅੱਜ ਸਾਡੀ ਰਾਜਨੀਤਿਕ ਲੋਕਾਂ ਦੀ। ਦੇਖੋ, ਜਦੋਂ ਅਸੀਂ ਰਾਜਨੀਤੀ 'ਚ ਆ ਗਏ, ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਆ ਗਏ। ਹੁਣ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਨੂੰ ਸਾਫ਼ ਸੁਥਰੀ ਰਾਜਨੀਤੀ ਦਈਏ ਅਤੇ ਲੋਕਾਂ ਦੇ ਮਨਾਂ 'ਚੋਂ ਜਿਹੜੀਆਂ ਇਹ ਚੀਜ਼ਾਂ ਬੈਠੀਆਂ ਹੋਈਆਂ ਨੇ, ਉਹ ਵਹਿਮ ਭਰਮ ਵੀ ਇਹ ਤਾਂ ਸਿਰਫ ਲੁੱਟਣ ਆਉਂਦੇ ਨੇ, ਇਹਨਾਂ ਨੇ ਤਾਂ ਪੰਜਾਬ ਦਾ ਕੋਈ ਭਲਾ ਨਹੀਂ ਕਰਨਾ, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਅਸੀਂ ਦੂਰ ਕਰਾਂਗੇ। ਅਤੇ ਰਹੀ ਗੱਲ ਅਕਾਲੀ ਦਲ ਦੀ, ਗੱਲ ਉਹੀ ਆ ਕਿ ਜਦੋਂ ਤਾਂ ਮੰਤਰੀ ਦੀਆਂ ਕੁਰਸੀਆਂ ਸੀਗੀਆਂ, ਜਦੋਂ ਤਾਂ ਗਨਮੈਨ, ਪੁਲਿਸ ਸਾਰਾ ਤਾਮਜਾਮ ਲੈ ਕੇ ਚੱਲਦੇ ਸੀਗੇ, ਉਦੋਂ ਸੁਖਬੀਰ ਬਾਦਲ ਚੰਗਾ ਸੀਗਾ। ਹੁਣ ਜਦੋਂ ਸੁਖਬੀਰ ਬਾਦਲ ਤੋਂ ਸਰਕਾਰ ਦੁਬਾਰਾ ਬਣਾ ਨਹੀਂ ਹੋਈ, ਦੋ ਟਰਮਾਂ 'ਚ ਲਗਾਤਾਰ ਹਾਰ ਹੋ ਗਈ, ਤਾਂ ਸਾਰਾ ਜਿਹੜਾ ਕੋੜਮਾ ਇਕੱਠਾ ਹੋ ਕੇ ਸੁਖਬੀਰ ਬਾਦਲ ਦੇ ਗਲ 'ਚ ਜੁੱਤੀਆਂ ਦਾ ਹਾਰ ਪਾਉਣ ਤੁਰ ਪਿਆ। ਸੋ ਉਹ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ। ਉਹਨਾਂ ਨੇ ਸਿਰਫ ਇਲਜ਼ਾਮ ਤਰਾਸ਼ੀ ਕਰਕੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਜਿਹੜੀ ਇਹ ਬਲੇਮ ਗੇਮ ਆ, ਇੱਕ ਦੂਜੇ 'ਤੇ ਇਲਜ਼ਾਮ ਲਾਉਣ ਦੀ ਗੇਮ ਆ, ਇਹ ਗਲਤ ਆ। ਗਲਤੀਆਂ ਸਭ ਨੇ ਕਰੀਆਂ, ਸਾਰਿਆਂ ਨੂੰ ਇਹਨਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ। ਅੱਜ ਸਾਡੀ ਸਰਵਉੱਚ ਅਦਾਲਤ ਅਕਾਲ ਤਖਤ 'ਤੇ ਜਾ ਕੇ ਇਹ ਪੇਸ਼ ਹੋ ਰਹੇ ਨੇ। ਸੋ ਕਿੰਨੀ ਦੁੱਖ ਦੀ ਗੱਲ ਆ ਕਿ ਉਹ ਪਾਰਟੀ ਜਿਹੜੀ 100 ਸਾਲ ਪੁਰਾਣੀ ਆ, ਖੇਤਰੀ ਪਾਰਟੀ ਪੰਜਾਬ ਦੀ, ਜਿਹਦੇ ਮੋਢਿਆਂ 'ਤੇ ਵਜ਼ਨ ਆ ਪੰਜਾਬ ਦੀ ਸਿੱਖੀ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਨੌਜਵਾਨ ਦਾ, ਉਹ ਪਾਰਟੀ ਅੱਜ ਆਪ ਰੁਲੀ ਫਿਰਦੀ ਆ।
ਖੇਤਰੀ ਪਾਰਟੀ,
ਕਿਸੇ ਟਾਈਮ ਇੱਕ ਉਮੀਦ ਹੁੰਦੀ ਸੀ ਕਿ ਜੇ ਪੰਜਾਬ ਕੀ ਨਹੀਂ ਕੋਈ ਕੌੜੀ ਅੱਖ ਕਰਕੇ ਦੇਖੂਗਾ, ਅਕਾਲੀ ਦਲ ਦੇ ਵਰਕਰ ਆਪਣੀ ਜਾਨ ਦੇਣਗੇ। ਅਕਾਲੀ ਦਲ ਨੇ ਜੇਲ੍ਹਾਂ ਵੀ ਭਰੀਆਂ, ਲੰਬੀਆਂ ਲੰਬੀਆਂ ਲੜਾਈਆਂ ਲੜੀਆਂ, ਪੰਜਾਬ ਵੀ ਸੂਬੇ ਦੀ ਗੱਲ ਹੋਵੇ ਜਾਂ ਪੰਜਾਬ ਦੀਆਂ ਲੜਾਈਆਂ ਲੜਨ ਦੀ ਗੱਲ ਹੋਵੇ। ਸੋ ਅੱਜ ਉਸ ਪਾਰਟੀ ਦੀ ਜਿਹੜੀ ਇਹਨਾਂ ਲੀਡਰਾਂ ਨੇ ਹਾਲਤ ਬਣਾਤੀ, ਉਹ ਸਭ ਦੇ ਸਾਹਮਣੇ ਆ। ਇਹ ਚੰਗੇ ਕੰਮ ਕਰਕੇ ਅਕਾਲ ਤਖਤ ਸਾਹਿਬ 'ਤੇ ਜਾਂਦੇ ਤਾਂ ਲੀਡਰਾਂ ਦਾ ਨਾਮ ਆ ਜਿਹੜਾ ਉਹ ਚੰਗੇ ਅੱਖਰਾਂ 'ਚ ਜਾਂ ਲੋਕ ਚੰਗੇ ਤਰੀਕੇ ਨਾਲ ਨਾਮ ਲੈਂਦੇ ਕਿ ਤੁਸੀਂ ਕੌਮ ਲਈ ਕੁਛ ਕਰਕੇ ਅਕਾਲ ਤਖਤ ਸਾਹਿਬ 'ਤੇ ਸਨਮਾਨਿਤ ਹੋਏ ਹੋ ਜਾਂ ਨਤਮਸਤਕ ਹੋਏ ਹੋ। ਪਰ ਇਹ ਗਲਤੀਆਂ ਕਰਕੇ ਉੱਥੇ ਜਾ ਰਹੇ ਨੇ, ਪਾਪ ਕਰਕੇ, ਬੱਜਰ ਗੁਨਾਹ ਕਰਕੇ ਅਕਾਲ ਤਖਤ ਸਾਹਿਬ 'ਤੇ ਜਾ ਰਹੇ ਨੇ। ਅਤੇ ਬਹੁਤ ਮੰਦਭਾਗੀ ਘਟਨਾ ਪੰਜਾਬ ਲਈ। ਪੰਜਾਬ ਦੇ ਲੋਕਾਂ ਨੂੰ ਸੁਹਿਰਦ ਹੋ ਕੇ ਸਿਰ ਜੋੜ ਕੇ ਬੈਠਣਾ ਪਊਗਾ ਅਤੇ ਜਿਹੜੀਆਂ ਇਹ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਦਾ ਹੱਲ ਆਪ ਲੋਕਾਂ ਨੂੰ ਹੁਣ ਕੱਢਣਾ ਪਊਗਾ। ਕੋਈ ਨਵੀਂ ਜਮਾਤ ਜਿਹੜੀ ਪੰਜਾਬ ਦੀ ਸਿੱਖੀ ਦੀ ਗੱਲ ਕਰ ਸਕੇ, ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ, ਉਹਨੂੰ ਅੱਗੇ ਲਿਆ ਕੇ ਉਹਨਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਤੁਰਨਾ ਪਊਗਾ, ਤਾਂ ਕਿ ਜਿਹੜਾ ਪੰਜਾਬ ਆ ਦੁਬਾਰਾ ਲੀਹਾਂ 'ਤੇ ਆ ਸਕੇ। ਅਤੇ ਜਿਹਦੀ ਜਿਹੜੀ ਕੋਸ਼ਿਸ਼ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਬਖੂਬੀ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਅਤੇ ਉਹਦੇ ਪਿਆਰ ਸਤਿਕਾਰ ਦਾ ਮੁੱਲ ਮੋੜਦੇ ਹੋਏ ਉਹ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਨੇ। ਚਾਹੇ ਗੱਲ ਖੇਡਾਂ ਹੁਣ ਪਿੱਛੇ ਸਟਾਰਟ ਹੋਈਆਂ ਕੱਲ੍ਹ ਤੋਂ, ਖੇਡਾਂ ਵਤਨ ਪੰਜਾਬ ਦੀਆਂ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਹੋਵੇ, ਉਹਨਾਂ ਨੂੰ ਖੇਡਾਂ ਵੱਲ ਲੈ ਕੇ ਜਾਣ ਦੀ ਗੱਲ ਹੋਵੇ, ਚਾਹੇ ਸਰਕਾਰੀ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਸਕੂਲਾਂ 'ਚ ਸਵੀਮਿੰਗ ਪੂਲ ਬਣਾਉਣ ਦੀ ਗੱਲ ਹੋਵੇ, ਚਾਹੇ ਚੰਗੇ ਹਸਪਤਾਲ ਬਣਾ ਕੇ ਸਾਡੇ ਬਜ਼ੁਰਗਾਂ ਦਾ, ਬਿਮਾਰ ਸਾਡੇ ਭਾਈਆਂ ਦਾ ਇਲਾਜ ਕਰਨ ਦੀ ਗੱਲ ਹੋਵੇ, ਸੋ ਚਾਹੇ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਹਰ ਪਾਸੇ ਨੂੰ।
ਖੇਡਾਂ ਵਤਨ ਪੰਜਾਬ ਦੀਆਂ। ਨਹੀਂ, ਨਸ਼ੇ ਦੀ ਗੱਲ ਕੀਤੀ ਤੇ ਨਸ਼ੇ ਦੀ, ਤੇ ਨਸ਼ੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਨੇ, ਓਵਰਡੋਜ਼ ਨਾਲ ਮਰ ਰਹੇ ਨੇ। ਪਿਛਲੇ ਦਿਨ ਇੱਕ ਇੱਥੇ ਪਿੰਡ ਬੋਰਾਂ ਦਾ ਵੀ ਇੱਕ ਨੌਜਵਾਨ ਮਰ ਗਿਆ ਟੀਕਾ ਲਾ ਕੇ। ਕਿਵੇਂ ਦੇਖਦੇ ਹੋ?
ਦੇਖੋ, ਉਹੀ ਗੱਲ ਆ ਨਾ, ਜਿਹੜੀਆਂ ਇਹ ਲੀਹਾਂ ਪਾ ਕੇ ਚਲੇ ਗਏ, ਜਿਹੜੇ ਨੌਜਵਾਨ ਅੱਜ ਤੋਂ 5 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2-2.5 ਸਾਲ ਤੋਂ, ਜਿਹੜਾ ਨੌਜਵਾਨ 5 ਸਾਲ ਤੋਂ ਨਸ਼ੇ ਕਰਦਾ ਜਾਂ ਕੋਈ 10 ਸਾਲ ਤੋਂ ਨਸ਼ੇ ਕਰਦਾ, ਉਹਨੂੰ 2 ਸਾਲ 'ਚ ਆ ਕੇ ਤੁਸੀਂ ਨਸ਼ੇ ਕਰਨ ਤੋਂ ਕਿੱਦਾਂ ਰੋਕ ਲਓਗੇ? ਸੋ ਉਹਦੇ ਲਈ ਇੱਕ ਨੀਤੀ ਬਣੂਗੀ, ਜਿੱਦਾਂ ਮੈਂ ਦੱਸਿਆ ਕਿ ਸਾਡੀ ਖੇਡ ਨੀਤੀ ਤਿਆਰ ਆ, ਸਾਡੀ ਖੇਤੀਬਾੜੀ ਨੀਤੀ ਤਿਆਰ ਆ। ਜਿਹੜੀ ਨੌਜਵਾਨ ਪੀੜ੍ਹੀ ਸਾਡੀ ਹੁਣ ਜਵਾਨ ਹੋ ਰਹੀ ਆ, ਸਾਨੂੰ ਉਹਨਾਂ ਨੂੰ ਖੇਡਾਂ ਵੱਲ ਤੋਰਨਾ ਪਊਗਾ। ਜਿਹੜੇ ਸਾਡੇ ਜਹਾਨ ਤੋਂ ਚਲੇ ਗਏ, ਰੁਖਸਤ ਹੋ ਗਏ, ਦੇਖੋ ਉਹ ਮਾਂ ਬਾਪ ਜਿਵੇਂ ਕਹਿੰਦੇ ਉਹ ਦਰਦ ਹੰਢਾ ਰਹੇ ਨੇ, ਉਹਨਾਂ ਨੂੰ ਮੋੜਨਾ ਔਖਾ ਕਿਆ, ਉਹ ਤਾਂ ਦੁਨੀਆ ਦੀ ਕੋਈ ਤਾਕਤ ਮੋੜ ਕੇ ਲਿਆ ਨਹੀਂ ਸਕਦੀ, ਜਿਹਦੇ ਲਈ ਸਾਡੇ ਦਿਲ 'ਚ ਦਰਦ ਹੈ। ਪਰ ਅਸੀਂ ਕਹਿੰਦੇ ਘੱਟੋ ਘੱਟ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਤਾਂ ਬਚਾ ਲਈਏ, ਉਹਦੇ ਲਈ ਤਾਂ ਸਾਨੂੰ ਯਤਨ ਕਰਨੇ ਪੈਣਗੇ। ਸੋ ਜਿਹੜੀ ਜਿਹੜੀ ਬਿਮਾਰੀ ਇਹ ਲੋਕ ਲਾ ਗਏ, ਚਾਹੇ ਪੰਜਾਬ ਦੇ ਸਿਰ ਕਰਜ਼ੇ ਦੀ ਗੱਲ ਹੋਵੇ, ਅੱਜ ਹਰੇਕ ਵਿਰੋਧੀ ਧਿਰ ਦਾ ਲੀਡਰ ਖੜ੍ਹਾ ਹੋ ਕੇ ਬਿਆਨ ਦੇਣ ਲੱਗ ਜਾਂਦਾ ਜੀ ਸਰਕਾਰ ਨੇ 5000 ਦਾ ਕਰਜ਼ਾ ਲੈ ਲਿਆ ਜੀ, 10,000 ਕਰੋੜ ਦਾ ਕਰਜ਼ਾ ਲੈ ਲਿਆ ਜੀ। ਉਹ ਲੋਕਾਂ ਨੂੰ ਇਹ ਨਹੀਂ ਦੱਸਦੇ ਕਿ 25,000 ਕਰੋੜ ਤਾਂ ਕਿਸ਼ਤ ਆ ਰਹੀ ਹੈ ਪਿਛਲੇ ਵਿਆਜ ਦੀ। ਉਹ ਜਿਹੜਾ 25,000 ਕਰੋੜ ਕਿਸ਼ਤ ਆ, ਉਹ ਪੰਜਾਬ ਸਰਕਾਰ ਕਿਵੇਂ ਭਰੂਗੀ, ਕਿੱਥੋਂ ਭਰੂਗੀ? ਅਤੇ ਜਿਹੜਾ ਤੁਸੀਂ ਕਰਜ਼ਾ ਚੜ੍ਹਾ ਕੇ ਗਏ ਹੋ ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਸੋ ਕਹਿਣ ਦਾ ਮਤਲਬ ਆ ਇਹ ਲੋਕ ਪੰਜਾਬ ਨੂੰ ਬਹੁਤ ਡੂੰਘੇ ਖੂਹ 'ਚ ਸਿੱਟ ਕੇ ਗਏ ਹੋਏ ਨੇ, ਜਿਹਦੀ ਕੋਸ਼ਿਸ਼ 'ਚ ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅਤੇ ਸਾਰੀ ਕੈਬਨਿਟ ਅਤੇ ਸਾਡੇ MLA ਸਾਹਿਬਾਨ ਅਤੇ ਸਾਰੀ ਵਰਕਰ ਸਾਹਿਬਾਨ, ਵਲੰਟੀਅਰ ਅਸੀਂ ਲੱਗੇ ਹੋਏ ਹਾਂ ਵੀ ਕਿਵੇਂ ਨਾ ਕਿਵੇਂ ਕਰਕੇ ਪੰਜਾਬ ਨੂੰ ਆਪਾਂ ਮੁੜ ਲੀਹਾਂ 'ਤੇ ਲੈ ਕੇ ਆਈਏ। ਇਹ ਮਤਲਬ ਜਦੋਂ ਇਹ ਲੰਬੀ ਡਿਬੇਟ ਦਾ ਮਸਲਾ ਕਿ ਇਹਨਾਂ ਨੇ ਪੰਜਾਬ ਨੂੰ ਕਿਤੋਂ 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 ਖੋਖਲਾ ਕਰਿਆ ਹੋਇਆ। ਤੁਸੀਂ ਜਿਹੜੇ ਮਰਜ਼ੀ ਮਹਿਕਮੇ 'ਚ ਜਾ ਕੇ ਹੱਥ ਲਾ ਕੇ ਦੇਖ ਲਓ, ਹਰ ਮਹਿਕਮੇ ਨੂੰ ਇਹਨਾਂ ਨੇ ਕਰਜ਼ਾ ਹੀ ਕਰਿਆ ਹੋਇਆ। ਸੋ ਇਹ ਚੀਜ਼ਾਂ ਨੇ ਹੌਲੀ ਹੌਲੀ ਇਹਨਾਂ ਨੂੰ ਸੈੱਟ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਸਾਡੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ।
ਸੋ ਇਹ ਸਨ ਰਸ਼ਪਿੰਦਰ ਸਿੰਘ ਰਾਜਾ, ਮਾਰਕੀਟ ਕਮੇਟੀ ਸਨਾਤਨ ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਲਗਾਤਾਰ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਤੋਰਨ ਦੇ ਯਤਨ ਕਰ ਰਹੀ ਹੈ, ਪਰ ਜੋ ਪੁਰਾਣੇ ਸਮੇਂ ਪੁਰਾਣੇ ਨੇਤਾਵਾਂ ਨੇ ਪੰਜਾਬ ਨੂੰ ਖੋਖਲਾ ਕੀਤਾ ਗਿਆ ਹੈ, ਉਸ ਨੂੰ ਵੀ ਮੁੜ ਲੀਹਾਂ 'ਤੇ ਲਿਆਉਣ ਲਈ ਸਮਾਂ ਲੱਗੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।